ਨਮਕੀਨ ਖਾਣ ਦੇ ਸ਼ੌਕੀਨ ਇੱਕ ਵਾਰੀ ਆਹ ਚੀਜ਼ ਜ਼ਰੂਰ ਬਣਾ ਕੇ ਖਾਇਓ ਦੋਸਤੋ, ਬਹੁਤ ਹੀ ਜ਼ਿਆਦਾ ਟੇਸਟੀ ਬਣੀ ਸੀ, ਤੁਹਾਡੇ ਬੱਚਿਆਂ ਨੂੰ ਵੀ ਜਿਹੜੀ ਕਿ ਬਹੁਤ ਜ਼ਿਆਦਾ ਪਸੰਦ ਆਊਗੀ।
ਤੇ ਲਓ ਜੀ, ਹੁਣ ਪਾਪੜੀ ਨੂੰ ਕਰੋ ਟੇਸਟ। ਹਾਂਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਕਿ ਇੱਕ ਪੈਨ ਲੈ ਲੈਣਾ ਤੇ ਉਹਦੇ 'ਚ ਆਪਾਂ 2-3 ਚਮਚ ਜਿਹੜੇ ਕਿ ਘਿਓ ਦੇ ਪਾ ਲੈਣੇ ਆ। ਦੇਸੀ ਘਿਓ ਲਿਆ ਜੀ ਆਪਾਂ, ਠੀਕ ਹੈ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਜੀ ਕੁਛ ਕੁ ਸੁੱਕੇ ਮਸਾਲੇ। ਇਹਦੇ 'ਚ ਜਿਵੇਂ ਪਾ ਲਿਆ ਆਪਾਂ ਜੀਰਾ, ਆ ਕਸੂਰੀ ਮੇਥੀ ਆ, ਹਾਂਜੀ, ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾ ਲਿਆ ਜੀ ਧਨੀਆ, ਜਿਹੜਾ ਸਾਬਤ ਧਨੀਆ ਸੀ ਉਹਨੂੰ ਥੋੜਾ ਜਿਹਾ ਆਪਾਂ ਕੁੱਟ ਲਿਆ ਸੀਗਾ।
ਠੀਕ ਆ। ਠੀਕ ਆ।
ਤੇ ਨਾਲ ਹੀ ਆਪਾਂ ਇਹਦੇ ਪਾ ਦੇਣੀ ਆ ਜੀ ਅਜਵਾਇਨ।
ਠੀਕ ਆ।
ਤੇ ਇੱਕ ਹੋ ਗਿਆ ਜੀ ਆਪਣੇ ਕੋਲੇ ਚਿੱਲੀ ਫਲੇਕਸ ਤੇ ਕਾਲਾ ਨਮਕ ਤੇ ਕਲੌਂਜੀ। ਇਹ ਸਾਰੀਆਂ ਚੀਜ਼ਾਂ ਨੂੰ ਆਪਾਂ ਜਿਹੜਾ ਕਿ ਥੋੜਾ ਜਿਹਾ ਭੁੰਨ ਲੈਂਦੇ ਆ। ਤੇ ਅੱਜ ਜਿਹੜੀ ਚੀਜ਼ ਆਪਾਂ ਬਣਾਉਣ ਲੱਗੇ ਆ ਜੀ, ਇਹ ਬਣਾਉਣ ਲੱਗੇ ਆ ਨਮਕੀਨ, ਕਿਉਂਕਿ ਨਮਕੀਨ ਬੱਚੇ ਵੀ ਬਹੁਤ ਜ਼ਿਆਦਾ ਪਸੰਦ ਕਰਦੇ ਆ ਤੇ ਜਿਹੜੇ ਮਿੱਠਾ ਖਾਣਾ ਨਹੀਂ ਪਸੰਦ ਕਰਦੇ ਉਹ ਵੀ ਜਿਹੜੇ ਕਿ ਇਹ ਚੀਜ਼ ਨੂੰ ਬਹੁਤ ਹੀ ਜ਼ਿਆਦਾ ਪਸੰਦ ਕਰਨਗੇ। ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਿਓ ਤੇ ਸਿਰਫ 10 ਮਿੰਟ ਹੀ ਜਿਹੜੇ ਕਿ ਬਣਾਉਣ ਤੇ ਲੱਗਣੇ ਆ। ਹੁਣ ਆਪਾਂ ਜਿਹੜੀ ਮੂੰਗੀ ਮਸਰਾਂ ਦੀ ਦਾਲ ਹੁੰਦੀ ਹੈ ਜੀ, ਇਹਨੂੰ ਆਪਾਂ ਘੰਟਾ ਕੁ ਪਹਿਲਾਂ ਜਿਹੜਾ ਕਿ ਭਿਓ ਕੇ ਰੱਖ ਲਿਆ ਸੀਗਾ।
ਠੀਕ ਆ।
ਹਾਂਜੀ, ਤੇ ਇਹ ਜਿਹੜੇ ਕਿ ਤੁਸੀਂ ਕੱਲੀ ਪੀਲੀ ਮੂੰਗੀ ਵੀ ਲੈ ਸਕਦੇ ਹੋ ਤੇ ਜਾਂ ਤੁਸੀਂ ਪੀਲੀ ਤੇ ਔਰੇਂਜ ਜਿਹੜੀ ਕਲਰ ਦੋਨਾਂ ਦੀ ਵੀ ਲੈ ਸਕਦੇ ਹੋ। ਠੀਕ, ਹੁਣ ਆਪਾਂ ਇਹਨੂੰ ਵੀ ਜਿਹੜਾ ਇਹਦੇ ਵਿੱਚ ਥੋੜਾ ਜਿਹਾ ਪਕਾ ਲਾਂਗੇ। ਤੇ ਜੇ ਤੁਸੀਂ ਜ਼ਿਆਦਾ ਤਿੱਖਾ ਖਾਣਾ ਪਸੰਦ ਕਰਦੇ ਹੋ ਤਾਂ ਤੁਸੀਂ ਜਿਹੜਾ ਕਿ ਲਾਲ ਮਿਰਚ ਪਾਊਡਰ ਵੀ ਪਾ ਸਕਦੇ ਹੋ ਜਾਂ ਕਾਲੀ ਮਿਰਚ ਪਾਊਡਰ ਪਾ ਸਕਦੇ ਹੋ। ਤੇ ਦੋਸਤੋ, ਬਹੁਤ ਵਧੀਆ ਲੱਗਦਾ ਜੀ ਜਦੋਂ ਤੁਸੀਂ ਸਾਨੂੰ ਇੰਨਾ ਮਤਲਬ ਕਿ ਲਾਈਕ ਕਰਦੇ ਹੋ ਨਾ, ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਕਰਦੇ ਹੋ, ਬਹੁਤ ਸਾਰਾ ਪਿਆਰ ਮਿਲਦਾ ਜੀ। ਬਹੁਤ ਬਹੁਤ ਧੰਨਵਾਦ ਜੀ ਤੁਹਾਡਾ। ਤੇ ਹੁਣ ਆਪਾਂ ਗੈਸ ਕਰ ਦਿੰਨੇ ਆ ਜੀ। ਤੇ ਓਨਾ ਚਿਰ ਆਪਣਾ ਜਿਹੜਾ ਕਿ ਸੁੱਕੇ ਮਸਾਲੇ ਜਿਹੜੇ ਆਪਾਂ ਬਣਾਏ ਸੀ ਉਹ ਠੰਡੇ ਹੁੰਦੇ ਆ, ਤੇ ਓਨਾ ਚਿਰ ਆਪਾਂ ਕੀ ਕਰਦੇ ਆ, ਇੱਧਰ ਆਪਾਂ ਇੱਕ ਬਾਊਲ ਲੈ ਲੈਣਾ ਤੇ ਇੱਧਰ ਆਪਾਂ ਲਿਆ ਜੀ ਆਟਾ, ਜਿਹੜਾ ਕਿ ਕਣਕ ਦਾ ਆਟਾ, ਠੀਕ ਹੈ ਜੀ। ਇੱਕ ਕੌਲੀ ਆਪਾਂ ਕਣਕ ਦੇ ਆਟੇ ਦੀ ਲਈ ਆ। ਤੇ ਜਿੰਨਾ ਤੁਸੀਂ ਆਟਾ ਲੈਣਾ ਉਸ ਤੋਂ ਹਾਫ ਜਿਹੜੀ ਕਿ ਤੁਸੀਂ ਸੂਜੀ ਲੈਣੀ ਆ, ਕਿਉਂਕਿ ਸੂਜੀ ਦੇ ਨਾਲ ਜਿਹੜਾ ਕਿ ਬਹੁਤ ਹੀ ਇਹ ਮਠੜੀਆਂ ਜਿਹੜੀਆਂ ਬਣਾਉਣੀਆਂ ਆਪਾਂ ਬਹੁਤ ਹੀ ਕ੍ਰਿਸਪੀ ਬਣਨਗੀਆਂ, ਠੀਕ ਹੈ ਜੀ। ਤੇ ਹੁਣ ਆਪਾਂ ਜਿਹੜਾ ਇਹਦੇ ਚ ਮਸਾਲਾ ਜਿਹੜਾ ਆਪਾਂ ਸੁੱਕਾ ਤਿਆਰ ਕੀਤਾ ਸੀਗਾ ਉਹ ਆਪਾਂ ਸਾਰਾ ਪਾ ਲੈਣਾ। ਜਿਹੜੀ ਇਹ ਮੂੰਗ ਦਾਲ ਪਾਈ ਹੈ ਇਹਦੇ ਨਾਲ ਬਹੁਤ ਹੀ ਜ਼ਿਆਦਾ ਕ੍ਰਿਸਪੀ ਟੇਸਟ ਆਉਂਦਾ। ਤੇ ਇਹਨੂੰ ਆਪਾਂ ਥੋੜਾ ਥੋੜਾ ਪਾਣੀ ਪਾ ਕੇ ਜਿਹੜਾ ਕਿ ਇਹਦਾ ਆਟਾ ਇਹ ਆਪਾਂ ਤਿਆਰ ਕਰ ਲਾਂਗੇ। ਇਹ ਜਿਹੜਾ ਆਟਾ ਹੋਣਾ ਚਾਹੀਦਾ ਸੀ ਪੂਰਾ ਮਤਲਬ ਕਿ ਟਾਈਟ ਹੋਣਾ ਚਾਹੀਦਾ, ਢਿੱਲਾ ਜਿਹਾ ਆਟਾ ਨਹੀਂ ਹੋਣਾ ਚਾਹੀਦਾਗਾ।
ਠੀਕ ਆ।
ਥੋੜਾ ਥੋੜਾ ਪਾਣੀ ਕਰਕੇ ਆਪਾਂ ਇਹ ਚ ਪਾਈ ਜਾਵਾਂਗੇ। ਹਾਂਜੀ, ਇਸ ਤਰ੍ਹਾਂ ਦਾ ਪੂਰਾ ਜਿਹੜਾ ਕਿ ਟਾਈਟ ਆਟਾ ਆਪਾਂ ਗੁੰਨ ਲੈਣਾ ਤੇ ਇਹਨੂੰ 10 ਮਿੰਟਾਂ ਵਾਸਤੇ ਆਪਾਂ ਇਸੇ ਤਰ੍ਹਾਂ ਹੀ ਰੱਖ ਦਾਂਗੇ ਤਾਂ ਜੋ ਇਹ ਵਧੀਆ ਵੀ ਮਤਲਬ ਕਿ ਬਣ ਜਾਊਗਾ। ਮੌਸਮ ਵੀ ਬਾਹਰ ਵਧੀਆ ਸੀਗਾ ਤੇ ਸਾਰਿਆਂ ਦੀ ਫਰਮਾਇਸ਼ ਸੀਗੀ ਵੀ ਕੁਝ ਚਟਪਟਾ ਜਿਹਾ ਬਣਾਓ, ਕੁਝ ਨਮਕੀਨ ਬਣਾਓ, ਕਿਉਂਕਿ ਹੁਣ ਮਠਿਆਈਆਂ ਰੱਖੜੀ ਦਾ ਕਰਕੇ ਖਾ ਖਾ ਕੇ ਸਾਰੇ ਅੱਕੇ ਪਏ ਸੀਗੇ। ਤਾਂ ਹੀ ਅੱਜ ਆਪਾਂ ਜਿਹੜਾ ਕਿ ਕੁਛ ਨਮਕੀਨ ਟਰਾਈ ਕੀਤਾ ਸੀ ਜਿਹੜੇ ਬੱਚੇ ਵੀ ਆਪਣੇ ਪਸੰਦ ਕਰਨਗੇ। ਤੇ ਚਲੋ ਜੀ, ਆਪਾਂ ਹੁਣ ਬਣਾਉਨੇ ਆ ਪੱਕੀ ਦੀ। ਤੇ ਹੁਣ ਆਪਾਂ ਥੋੜਾ ਜਿਹਾ ਸੁੱਕਾ ਆਟਾ ਲਾ ਕੇ ਤੇ ਇਹਨੂੰ ਆਪਾਂ ਵੇਲ ਲੈਂਦੇ ਆ, ਪਤਲਾ ਵੇਲਣਾ ਤੁਸੀਂ।
ਦੋਸਤੋ, ਬਹੁਤ ਹੀ ਇਹਦੀ ਜਿਹੜੀ ਲਾਸਟ ਫਿਨਿਸ਼ਿੰਗ ਆਊਗੀ ਬਹੁਤ ਹੀ ਜ਼ਿਆਦਾ ਵਧੀਆ ਰਹੂਗੀ ਤੇ ਨਾਲੇ ਕ੍ਰਿਸਪੀ ਬਣੂਗਾ, ਤੁਸੀਂ ਧਿਆਨ ਨਾਲ ਦੇਖਦੇ ਰਹੋ।
ਹਾਂ, ਦੇਖੋ ਬਿਲਕੁਲ ਵੀ ਇਹ ਟੁੱਟ ਨਹੀਂ ਰਿਹਾ, ਬਿਲਕੁਲ ਮਤਲਬ ਕਿ ਪੂਰਾ ਵਧੀਆ ਬਣ ਚੁੱਕੀ ਆ। ਇਹਦੇ ਜਿਹੜੇ ਕਿ ਪੀਸ ਕੱਟ ਲੈਂਦੇ ਆ।
ਠੀਕ ਆ।
ਆਪਾਂ ਕਿਨਾਰੇ ਕੱਟੇ, ਇਹਨਾਂ ਨੂੰ ਆਪਾਂ ਬਾਅਦ 'ਚ ਯੂਜ਼ ਕਰ ਲਾਂਗੇ, ਪਰ ਇੱਕ ਵਾਰੀ ਜਿਹੜੀ ਕਿ ਇਹਦੀ ਵਧੀਆ ਸ਼ੇਪ ਦੇ ਦਿੰਨੇ ਆ।
ਤੇ ਪਲੇਟ ਦੇ ਵਿੱਚ ਰੱਖੀਆਂ ਸੋਹਣੀਆਂ ਲੱਗਣ।
ਹਾਂਜੀ, ਇਸ ਤਰ੍ਹਾਂ ਆਪਾਂ ਸਾਰੇ ਆਟੇ ਦੇ ਕਰ ਲਏ ਸੀਗੇ ਤੇ ਉੱਧਰ ਆਪਾਂ ਜਿਹੜਾ ਕਿ ਕੜਾਹੀ ਦੇ ਵਿੱਚ ਘਿਓ ਵੀ ਗਰਮ ਕਰਨਾ ਧਰ।
ਹਾਂਜੀ।
ਤੇ ਜਿਹੜੇ ਗੈਸ ਆ ਤੁਸੀਂ ਬਿਲਕੁਲ ਮੀਡੀਅਮ ਫਲੇਮ ਤੇ ਰੱਖਣਾ, ਕਿਉਂਕਿ ਜਦੋਂ ਇਹ ਹਲਕੀ ਹਲਕੀ ਬਣੂਗੀ ਤਾਂ ਜ਼ਿਆਦਾ ਜਿਹੜੇ ਕਿ ਕ੍ਰਿਸਪੀ ਬਣੂਗੀ ਤੇ ਸੜੂਗੀ ਨਹੀਂ। ਥੋੜੇ ਥੋੜੇ ਪੀਸ ਹੀ ਆਪਾਂ ਪਾਵਾਂਗੇ, ਜ਼ਿਆਦਾ ਇੱਕੋ ਵਾਰੀ 'ਚ ਨਹੀਂ ਪਾਵਾਂਗੇ।
ਬਹੁਤ ਹੀ ਸੋਹਣੀ ਖੁਸ਼ਬੂ ਆ ਰਹੀ ਹੈ ਪਵਨ।
ਹਾਂਜੀ, ਤੇ ਜਦੋਂ ਹਲਕਾ ਜਿਹਾ ਮਤਲਬ ਕਿ ਜਦੋਂ ਇਹ ਬਰਾਊਨ ਹੋ ਜਾਣਗੇ ਤੇ ਆਪਾਂ ਜ਼ਿਆਦਾ ਵੀ ਜਿਹੜਾ ਇਹਦਾ ਕਲਰ ਆ ਬਲੈਕ ਜਿਹਾ ਨਹੀਂ ਕਰਨਾਗਾ।
ਠੀਕ ਆ।
ਹਾਂਜੀ, ਹੁਣ ਇਹ ਲਗਭਗ ਬਣ ਚੁੱਕੀ ਆ, ਕਿਉਂਕਿ ਆਪਾਂ ਇਹਨਾਂ ਨੂੰ ਸਿਮ ਗੈਸ ਤੇ ਪਕਾਇਆ ਤੇ ਹਲਕਾ ਹਲਕਾ ਇਹਨਾਂ ਨੂੰ ਵਧੀਆ ਸੇਕ ਜਿਹੜਾ ਕਿ ਲੱਗ ਗਿਆ।
ਠੀਕ ਆ।
ਹਾਂਜੀ, ਤੇ ਆ ਤੁਸੀਂ ਦੇਖ ਹੀ ਸਕਦੇ ਹੋ ਕਿੰਨਾ ਜ਼ਿਆਦਾ ਵਧੀਆ ਕਰੰਚੀ ਜਿਹੜੀ ਕਿ ਇਹ ਬਣੀਆਂ ਹੈਗੀਆਂ। ਲਓ ਜੀ, ਇਹ ਆਪਣੀ ਜਿਹੜੀ ਪਾਪੜੀ ਬਣ ਕੇ ਤਿਆਰ ਹੋ ਗਈ। ਹਾਂਜੀ, ਤੁਸੀਂ ਚਾਹੋ ਤਾਂ ਇਸੇ ਤਰ੍ਹਾਂ ਵੀ ਖਾ ਸਕਦੇ ਹੋ, ਇਹਦੇ ਤੇ ਚਾਟ ਮਸਾਲਾ ਵਗੈਰਾ ਪਾ ਕੇ, ਤੇ ਪਰ ਆਪਾਂ ਇਹਨੂੰ ਜਿਹੜੇ ਕਿ ਹੋਰ ਵੀ ਜ਼ਿਆਦਾ ਜਿਹੜਾ ਕਿ ਬਣਾਵਾਂਗੇ ਸਪਾਈਸੀ। ਤੇ ਇਹਦੇ ਤੇ ਸਭ ਤੋਂ ਪਹਿਲਾਂ ਆਪਾਂ ਮਿੱਠੀ ਦਹੀਂ ਪਾਤੀ ਹੈ ਜੀ, ਤੇ ਨਾਲ ਹੀ ਆਪਾਂ ਇਹਦੇ ਉੱਪਰ ਪਾ ਦਾਂਗੇ ਜੀ ਜੀਰਾ ਪਾਊਡਰ।
ਮੈਨੂੰ ਤਾਂ ਬਹੁਤ ਸੋਹਣੀ ਖੁਸ਼ਬੂ ਲੱਗ ਰਹੀ ਹੈ ਪਵਨ, ਜਲਦੀ ਤਿਆਰ ਕਰ ਦੇ।
ਹਾਂਜੀ, ਤੇ ਟੇਸਟ ਵੀ ਬਹੁਤ ਵਧੀਆ ਆਊਗਾ। ਤੇ ਹੁਣ ਆਪਾਂ ਇਹਦੇ ਉੱਪਰ ਪਾ ਦਿੰਨੇ ਆ ਜੀ ਖੱਟੀ ਮਿੱਠੀ ਚਟਨੀ, ਤੇ ਤੁਸੀਂ ਜਿਹੜੇ ਕਿ ਇਹਦੇ ਤੇ ਹਰੀ ਚਟਨੀ ਵੀ ਪਾ ਸਕਦੇ ਹੋ। ਤੇ ਹੁਣ ਆਪਾਂ ਇਹਦੇ ਉੱਪਰ ਪਾਵਾਂਗੇ ਜੀ ਭੁਜੀਆ।
ਕਿਆ ਗੱਲਬਾਤ ਬਣ ਗਈ ਪਵਨ।
ਹਾਂਜੀ, ਤੁਹਾਡੇ ਬੱਚੇ ਵੀ ਜਿਹੜੇ ਕਿ ਬਹੁਤ ਪਸੰਦ ਕਰਨਗੇ। ਕਈ ਵਾਰੀ ਕੀ ਹੁੰਦਾ ਵੀ ਆਪਾਂ ਛੋਟੀਆਂ-ਛੋਟੀਆਂ ਪਾਰਟੀਆਂ ਜਿਹੜੀਆਂ ਬੱਚਿਆਂ ਦੇ ਬਰਥਡੇ ਦੀਆਂ ਰੱਖ ਲੈਂਦੇ ਹਾਂ, ਉਹ ਵੀ ਜਿਹੜੀਆਂ ਕਿ ਤੁਸੀਂ ਬਣਾ ਸਕਦੇ ਹੋ, ਨਾਲੇ ਮਿੰਟਾਂ ਦੇ ਵਿੱਚ ਬਣ ਕੇ ਤਿਆਰ ਹੋ ਜਾਊਗਾ। ਤੇ ਤੁਸੀਂ ਇਹਦੇ ਉੱਪਰ ਜਿਹੜੇ ਕਿ ਕੋਈ ਵੀ ਫਰੂਟਸ ਜਾਂ ਜਿਹੜੇ ਉਬਲੇ ਹੋਏ ਆਲੂ ਆ ਉਹ ਵੀ ਪਾ ਸਕਦੇ ਹੋ। ਤੇ ਇਸ ਤਰ੍ਹਾਂ ਜਿਹੜੇ ਕਿ ਆਪਾਂ ਇਹਨੂੰ ਡੈਕੋਰੇਟ ਕਰਕੇ ਤੇ ਬਹੁਤ ਹੀ ਟੇਸਟੀ ਜਿਹੜੀ ਕਿ ਆਪਾਂ ਇਹ ਪਾਪੜੀ ਬਣਾ ਸਕਦੇ ਹਾਂ। ਤੇ ਤੁਸੀਂ ਚਾਹੋ ਤਾਂ ਇਹਦੇ ਉੱਪਰ ਥੋੜ੍ਹੇ ਜਿਹਾ ਡਰਾਈ ਫਰੂਟ ਵੀ ਪਾ ਸਕਦੇ ਹੋ, ਜਿਵੇਂ ਆਪਾਂ ਕਿਸ਼ਮਿਸ਼ ਲਈ ਆ।
ਪੂਰੀ ਘੈਂਟ ਗੱਲਬਾਤ ਬਣ ਗਈ।
ਹਾਂਜੀ, ਤੇ ਹੋਰ ਸਪਾਈਸੀ ਕਰਨ ਵਾਸਤੇ ਤੁਸੀਂ ਜਿਹੜਾ ਕਿ ਇਹਦੇ ਉੱਪਰ ਲਾਲ ਮਿਰਚ ਪਾਊਡਰ ਵੀ ਪਾ ਸਕਦੇ ਹੋ। ਲਓ ਜੀ, ਤੇ ਲਓ ਜੀ, ਹੁਣ ਪਾਪੜੀ ਨੂੰ ਕਰੋ ਟੇਸਟ। ਬਹੁਤ ਹੀ ਟੇਸਟੀ ਲੱਗ ਰਹੀ ਹੈ ਦੋਸਤੋ। ਮੇਰੇ ਕਹਿਣ ਤੇ ਇੱਕ ਵਾਰੀ ਟਰਾਈ ਜ਼ਰੂਰ ਕਰਿਓ, ਇਸ ਤਰ੍ਹਾਂ ਪਾਪੜੀ ਜ਼ਰੂਰ ਖਾ ਕੇ ਦੇਖਿਓ। ਬਾਹਰ ਤਾਂ ਤੁਸੀਂ ਬਹੁਤ ਵਾਰੀ ਖਾਧੀ ਹੋਊਗੀ, ਪਰ ਘਰੇ ਬਣਾ ਕੇ ਦੇਖਿਓ, ਤੁਹਾਡੇ ਬੱਚਿਆਂ ਨੂੰ ਵੀ ਜਿਹੜੀ ਕਿ ਬਹੁਤ ਜ਼ਿਆਦਾ ਪਸੰਦ ਆਊਗੀ।